ਹਾਂ ਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ। ਅੱਜ Mr420Chef ਬਣਾਏਗਾ ਚਿਕਨ ਮਸਾਲਾ ਬਿਰਿਆਨੀ, ਮਟਨ ਦਾ ਕੀਮਾ ਪਾ ਕੇ, ਤੇ ਨਾਲ ਆਪਾਂ ਸਰਵ ਕਰਾਂਗੇ ਮਿਕਸ ਰਾਇਤਾ। ਬਹੁਤ ਹੀ ਮਜ਼ੇਦਾਰ ਰਹਿਣ ਵਾਲੀ ਰੈਸਪੀ, ਬਹੁਤ ਹੀ ਈਜ਼ੀ ਤੇ ਆਸਾਨ ਤਰੀਕੇ ਨਾਲ ਬਣੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੌਲਾਂ ਨੂੰ ਤੁਸੀਂ ਭਿਓ ਲਓ 1 ਘੰਟਾ ਕੁ, ਨਾਲ ਹੀ ਵਿੱਚ ਐਡ ਕਰੋ ਜੀਰਾ, ਕਾਲੀ ਮਿਰਚ, 1.5 ਚਮਚਾ ਲੂਣ ਦਾ ਤੇ 1 ਚਮਚਾ ਕੁਕਿੰਗ ਆਇਲ ਦਾ, ਤਾਂ ਕਿ ਤੁਹਾਡੇ ਚੌਲ ਬਿਲਕੁਲ ਅੱਡ ਅੱਡ ਰਹਿਣ। ਆਪਣੇ ਚੌਲਾਂ ਨੂੰ 80% ਪਕਾ ਲਓ। ਜਦੋਂ ਚੌਲ ਤੁਹਾਡੇ ਇਸ ਤਰ੍ਹਾਂ ਟੁੱਟਣੇ ਸ਼ੁਰੂ ਹੋ ਜਾਣ ਹਲਕੇ ਜਿਹੇ, ਤੇ ਇਹਨੂੰ ਤੁਸੀਂ ਸਟ੍ਰੇਨਰ ਤੇ ਸਟੀਮ ਕਰਕੇ ਇਹਨੂੰ ਥੋੜ੍ਹੀ ਥੋੜ੍ਹੀ ਸਟੀਮ ਉਤਾਰ ਦਿਓ। ਵੱਡੇ ਪਤੀਲੇ 'ਚ ਪਾਓ ਤੁਸੀਂ 80 ਕੁ ml cooking oil ਤੇ ਨਾਲ ਤੁਸੀਂ ਲੰਮੇ ਲੰਮੇ ਬਿਲਕੁਲ ਪਿਆਜ਼ ਕਰ ਲਓ ਗੋਲਡਨ ਬਰਾਊਨ ਤੇ ਪਾਓ ਬੇਸਿਕ ਮਸਾਲੇ, ਲੂਣ, ਮਿਰਚ, ਮਸਾਲਾ ਤੇ ਹਲਦੀ ਤੇ ਧਨੀਆ ਪਾਊਡਰ। ਨਾਲ ਹੀ ਪਾਓ ਤੁਸੀਂ ਅਦਰਕ ਲਸਣ ਨੂੰ ਦਰਦਰਾ ਕੁੱਟ ਕੇ ਤੇ ਲੰਮੇ ਲੰਮੇ ਟਮਾਟਰ ਕੱਟ ਕੇ ਤੇ ਹਰੀਆਂ ਮਿਰਚਾਂ ਸੋਹਣੇ ਉੱਤੇ ਪਾ ਦਿਓ ਤੇ ਇਹਨੂੰ 2-4 ਮਿੰਟ ਲਈ ਤੁਸੀਂ ਢੱਕ ਕੇ ਭੁੰਨੋ, ਫਿਰ ਹਿਲਾਓ, ਫਿਰ 2-4 ਮਿੰਟ ਭੁੰਨੋ। ਜਦੋਂ ਤੁਹਾਡਾ ਟੋਮੈਟੋ ਬਿਲਕੁਲ ਸੌਫਟ ਹੋ ਜਾਣ, ਇਸ ਤਰ੍ਹਾਂ ਹੋ ਜਾਣ, ਨਾਲ ਤੁਸੀਂ ਕਰ ਦਿਓ ਚਿਕਨ ਐਡ ਤੇ ਵਿੱਚ ਪਾ ਲਓ ਤੁਸੀਂ ਮਟਨ ਦਾ ਕੀਮਾ, ਜਿਹਦੇ 'ਚ ਆਪਾਂ ਥੋੜ੍ਹੀ ਜਿਹੀ ਬੱਕਰੇ ਦੀ ਫੈਟ ਵੀ ਲਈ ਹੈ। ਚੰਗੀ ਤਰ੍ਹਾਂ ਇਹਨੂੰ ਭੁੰਨਦੇ ਹੋਏ 10 ਤੋਂ 15 ਮਿੰਟ ਭੁੰਨਦੇ ਹੋਏ ਹਿਲਾਓ। ਜਦੋਂ ਤੁਹਾਡਾ ਇਸ ਸਟੇਜ ਤੇ ਪਹੁੰਚ ਜਾਏ ਕੁਕਿੰਗ ਤੁਹਾਡੀ, ਤੇ ਤੁਸੀਂ ਐਡ ਕਰ ਦਿਓ ਦਹੀਂ ਫੈਂਟ ਕੇ। ਗਰਮ ਮਸਾਲਾ ਪਾਉਣ ਦਾ ਆਪਾਂ ਨੂੰ ਚੇਤਾ ਭੁੱਲ ਗਿਆ ਸੀ, ਆਪਾਂ ਹੁਣ ਐਡ ਕੀਤਾ ਲੱਛਾ ਅਦਰਕ। ਚਿਕਨ ਤੁਹਾਡਾ 80% ਬਿਲਕੁਲ ਪੱਕ ਚੁੱਕਾ ਹੈ। ਨਾਲ ਤੁਸੀਂ ਆਪਣੇ ਰਾਈਸ ਐਡ ਕਰ ਦੇਣੇ ਨੇ। ਗਾਰਨਿਸ਼ ਕਰਾਂਗੇ ਲੱਛੇ ਅਦਰਕ ਦੇ ਨਾਲ, ਹਰੀ ਮਿਰਚ ਦੇ ਨਾਲ ਤੇ ਉੱਤੇ ਪਾਵਾਂਗੇ ਆਪਾਂ ਹਰਾ ਹਰਾ ਧਨੀਆ ਤੇ ਇਹਨੂੰ ਬਿਲਕੁਲ ਸਲੋ ਆਂਚ ਤੇ ਸਟੀਮ ਦੇ ਦਿਆਂਗੇ ਆਪਾਂ ਇੱਦਾਂ ਪੌਣੇ ਨਾਲ ਢੱਕ ਕੇ 10 ਮਿੰਟ ਵਾਸਤੇ। 10 ਮਿੰਟ ਬਾਅਦ ਸੱਜਣ ਪਿਆਰਿਓ, ਬਿਰਿਆਨੀ ਬਣ ਕੇ ਬਿਲਕੁਲ ਰੈਡੀ ਸਟੈਡੀ ਹੋ ਚੁੱਕੀ ਹੈ। ਬਹੁਤ ਹੀ ਲਜ਼ੀਜ਼ ਆਈਟਮ ਪੇਸ਼ ਹੋ ਚੁੱਕੀ ਹੈ। ਗਰਮਾ ਗਰਮ ਧੂਏਂਦਾਰ ਬਿਰਿਆਨੀ ਪੇਸ਼ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ ਤੇ ਸਰਵ ਕਰਾਂਗੇ, ਸੋਹਣੀ ਜਿਹੀ ਪਲੇਟ ਦੇ ਵਿੱਚ, ਤੇ ਉੱਤੇ ਆਪਾਂ ਲੈਗ ਪੀਸ ਨਾਲ ਗਾਰਨਿਸ਼ ਕਰਾਂਗੇ। ਨਾਲ ਹੀ ਬਣਾਵਾਂਗੇ ਮਿਕਸ ਰਾਇਤਾ, ਬਲੈਕ ਪੇਪਰ, ਜੀਰਾ ਪਾਊਡਰ ਭੁੰਨਿਆ ਹੋਇਆ, ਦੇਗੀ ਮਿਰਚ, ਪਿਆਜ਼, ਹਰੀ ਮਿਰਚ, ਖੀਰਾ, ਧਨੀਆ। ਬਹੁਤ ਹੀ ਸ਼ਾਨਦਾਰ ਆਈਟਮ ਬਣੇਗੀ ਸੋਹਣਿਓ। ਦੇਖੋ ਕਿੰਨਾ ਟੈਂਡਰ ਹੋ ਚੁੱਕਾ, ਕਿਵੇਂ ਧੂੰਏਂ ਉੱਡ ਰਹੇ ਨੇ। ਖਾਓ, ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਤੁਸੀਂ ਪੇਜ ਨੂੰ ਕਰੋ ਲਾਈਕ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।